ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ, ਜਿੱਥੇ ਮਿਲਦੀ ਢੋਈ ਏ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ। ਛੱਡ ਦੇ ਝੂਠ ਦਾ ਪੱਲਾ, ਫੜ ਨਾ ਕਰਮ ਕੋਈ ਖਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ, ਗੁਰਾਂ ਨੇ ਰਾਹ ਦਿਖਾਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ, ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ, ਮਿਲਦੀ ਹੈ ਹਮਦਰਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ। ਛੱਡ ਦੇ ਮੋਹ ਮਾਇਆ ਨੂੰ, ਨਾਮ ਦਾ ਜਾਪ ਕਰਿਆ ਕਰ। ਛੱਡ ਦੇ ਮੋਹ ਮਾਇਆ ਨੂੰ ਤੂੰ, ਨਾਮ ਦਾ ਜਾਪ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹ ਵਿਸ਼ਵਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ।
ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ, ਜਿੱਥੇ ਮਿਲਦੀ ਢੋਈ ਏ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ। ਛੱਡ ਦੇ ਝੂਠ ਦਾ ਪੱਲਾ, ਫੜ ਨਾ ਕਰਮ ਕੋਈ ਖਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ, ਗੁਰਾਂ ਨੇ ਰਾਹ ਦਿਖਾਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ, ਮਿਲਦੀ ਹੈ ਹਮਦਰਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ। ਛੱਡ ਦੇ ਮੋਹ ਮਾਇਆ ਨੂੰ, ਨਾਮ ਦਾ ਜਾਪ ਕਰਿਆ ਕਰ। ਛੱਡ ਦੇ ਮੋਹ ਮਾਇਆ ਨੂੰ ਤੂੰ, ਨਾਮ ਦਾ ਜਾਪ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹ ਵਿਸ਼ਵਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ, ਜਿੱਥੇ ਮਿਲਦੀ ਢੋਈ ਏ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ। ਛੱਡ ਦੇ ਝੂਠ ਦਾ ਪੱਲਾ ਫੜਨਾ ਕਰਮ ਕੋਈ ਖਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ, ਗੁਰਾਂ ਨੇ ਰਾਹ ਦਿਖਾਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ, ਮਿਲਦੀ ਹੈ ਹਮਦਰਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ। ਛੱਡ ਦੇ ਮੋਹ ਮਾਇਆ ਨੂੰ, ਨਾਮ ਦਾ ਜਾਪ ਕਰਿਆ ਕਰ। ਛੱਡ ਦੇ ਮੋਹ ਮਾਇਆ ਨੂੰ ਤੂੰ, ਨਾਮ ਦਾ ਜਾਪ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ।
ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹ ਵਿਸ਼ਵਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ, ਜਿੱਥੇ ਮਿਲਦੀ ਢੋਈ ਏ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ। ਛੱਡ ਦੇ ਝੂਠ ਦਾ ਪੱਲਾ, ਫੜ ਨਾ ਕਰਮ ਕੋਈ ਖਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ।
ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ, ਗੁਰਾਂ ਨੇ ਰਾਹ ਦਿਖਾਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ, ਮਿਲਦੀ ਹੈ ਹਮਦਰਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ। ਛੱਡ ਦੇ ਮੋਹ ਮਾਇਆ ਨੂੰ, ਨਾਮ ਦਾ ਜਾਪ ਕਰਿਆ ਕਰ। ਛੱਡ ਦੇ ਮੋਹ ਮਾਇਆ ਨੂੰ ਤੂੰ, ਨਾਮ ਦਾ ਜਾਪ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹ ਵਿਸ਼ਵਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ।
ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ, ਜਿੱਥੇ ਮਿਲਦੀ ਢੋਈ ਏ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ। ਛੱਡ ਦੇ ਝੂਠ ਦਾ ਪੱਲਾ, ਫੜ ਨਾ ਕਰਮ ਕੋਈ ਖਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ, ਗੁਰਾਂ ਨੇ ਰਾਹ ਦਿਖਾਈ ਏ। ਇਸ ਜੀਵਨ ਦਾ ਰਾਹ ਹੈ ਔਖਾ, ਕਦਮ ਕਦਮ ਤੇ ਖਾਈ ਏ। ਇਸ ਖਾਈ ਤੋਂ ਬਚਣ ਦੀ ਖਾਤਰ ਗੁਰਾਂ ਨੇ ਰਾਹ ਦਿਖਾਈ ਏ। ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਪਾਰ ਕਰਿਆ ਕਰ।
ਛੱਡ ਦੇ ਝੂਠੇ ਧੰਦੇ ਤੂੰ, ਸੱਚਾ ਵਾਪਾਰ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ, ਮਿਲਦੀ ਹੈ ਹਮਦਰਦੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਦੁਖੀਆਂ ਦੇ ਨੇ ਦਰਦੀ। ਤੇਰੇ ਦਰ ਆ ਕੇ ਸਭਨਾਂ ਨੂੰ ਮਿਲਦੀ ਹੈ ਹਮਦਰਦੀ। ਛੱਡ ਦੇ ਮੋਹ ਮਾਇਆ ਨੂੰ, ਨਾਮ ਦਾ ਜਾਪ ਕਰਿਆ ਕਰ। ਛੱਡ ਦੇ ਮੋਹ ਮਾਇਆ ਨੂੰ ਤੂੰ, ਨਾਮ ਦਾ ਜਾਪ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹ ਵਿਸ਼ਵਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ, ਜਿੱਥੇ ਮਿਲਦੀ ਢੋਈ ਏ।
ਐਸੇ ਅੰਤਰਜਾਮੀ ਦਾਤਾ, ਤੇਰੇ ਵਰਗਾ ਹੋਰ ਨਾ ਕੋਈ ਏ। ਦਰ ਇਸ ਦਰ ਵਰਗਾ ਨਾ ਕੋਈ, ਜਿੱਥੇ ਮਿਲਦੀ ਢੋਈ ਏ। ਛੱਡ ਦੇ ਝੂਠ ਦਾ ਪੱਲਾ, ਫੜ ਨਾ ਕਰਮ ਕੋਈ ਖਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ, ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ, ਉਦੋਂ ਅਰਦਾਸ ਕਰਿਆ ਕਰ। ਪੂਰੀ ਹੋ ਜਾਵੇ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ। ਪੂਰੀ ਹੋਵੇਗੀ ਅਰਦਾਸ, ਇਹੋ ਵਿਸ਼ਵਾਸ ਕਰਿਆ ਕਰ।